ਖਬਰ ਹੁਸ਼ਿਆਰਪੁਰ ਦੇ ਮੁਹੱਲਾ ਪਵਾਨੀ ਨਗਰ ਤੋਂ ਆਏ ਜਿੱਥੇ ਕਿ ਗਲੀ ਨੰਬਰ 4 'ਚ ਇੱਕ ਚੋਰ ਵੱਲੋਂ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਹੋਏ ਘਰ 'ਚੋਂ ਸੋਨੇ ਦੇ ਗਹਿਣੇ ਤੇ ਲੱਖਾਂ ਦੀ ਨਕਦੀ ਚੋਰੀ ਕਰ ਲਈ ਗਈ ਜਿਵੇਂ ਹੀ ਗੁਆਂਢੀ ਵੱਲੋਂ ਚੋਰ ਨੂੰ ਦੇਖਿਆ ਗਿਆ ਤਾਂ ਚੋਰ ਘਰ ਦੇ ਬਾਥਰੂਮ ਤੋਂ ਛਾਲ ਮਾਰ ਕੇ ਫਰਾਰ ਹੋ ਗਿਆ ਤੇ ਆਪਣਾ ਸਾਈਕਲ ਤੇ ਕਮੀਜ਼ ਵੀ ਉੱਥੇ ਹੀ ਛੱਡ ਗਿਆ ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਵੀ ਮੌਕੇ ਉੱਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਜਾਣਕਾਰੀ ਦਿੰਦਿਆਂ ਪੀੜਤ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਡੇਰਾ ਬਿਆਸ ਗਏ ਹੋਈ ਸੀ ਤੇ ਉਹਨਾਂ ਦਾ ਪੁੱਤਰ ਆਪਣੇ ਕੰਮ ਤੇ ਸੀ ਤੇ ਇਸ ਦੌਰਾਨ ਉਹਨਾਂ ਨੂੰ ਫੋਨ ਤੇ ਚੋਰੀ ਹੋਣ ਦੀ ਖਬਰ ਮਿਲੀ ਜਿਸ ਤੋਂ ਤੁਰੰਤ ਬਾਅਦ ਜਦੋਂ ਉਹ ਮੌਕੇ ਉੱਤੇ ਪਹੁੰਚੇ ਤਾਂ ਵੇਖਿਆ ਕਿ ਘਰ ਦਾ ਮੇਨ ਦਰਵਾਜ਼ਾ ਟੁੱਟਿਆ ਹੋਇਆ ਸੀ ਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਉਹਨਾਂ ਦੱਸਿਆ ਕਿ ਚੋਰ ਘਰ ਚੋਂ ਸੋਨੇ ਦੇ ਗਹਿਣੇ ਤੇ ਲੱਖਾਂ ਦੀ ਨਕਲੀ ਚੋਰੀ ਕਰਕੇ ਫਰਾਰ ਹੋ ਗਿਆ ਜਿਸ ਨਾਲ ਉਹਨਾਂ ਦਾ 7 ਤੋਂ 8 ਲੱਖ ਰੁਪਏ ਦਾ ਨੁਕਸਾਨ ਹੋਇਆ ਕੁਲਦੀਪ ਸਿੰਘ ਨੇ ਦੱਸਿਆ ਕਿ ਜਦੋਂ ਚੋਰ ਨੂੰ ਗਵਾਂਢ ਚ ਰਹਿੰਦੇ ਹੀ ਇੱਕ ਵਿਅਕਤੀ ਨੇ ਦੇਖਿਆ ਤਾਂ ਚੋਰ ਆਪਣਾ ਸਾਈਕਲ ਤੇ ਕਮੀਜ਼ ਛੱਡ ਕੇ ਘਰ ਦੀ ਛੱਤੋਂ ਛਾਲ ਮਾਰ ਕੇ ਫਰਾਰ ਹੋ ਗਿਆ ਜਿਸ ਦਾ ਪਿੱਛਾ ਵੀ ਕੀਤਾ ਗਿਆ ਪਰ ਉਹ ਹੱਥ ਨਹੀਂ ਲੱਗਿਆ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤੇ ਉਹਨਾਂ ਦਾ ਸਮਾਨ ਅਤੇ ਪੈਸੇ ਬਰਾਮਦ ਕਰਕੇ ਵਾਪਸ ਕਰਵਾਏ ਜਾਣ ਕੁਲਦੀਪ ਸਿੰਘ ਮਰਾਨਾ ਜੀ ਉਦੇਸ਼ ਸਿੰਘ ਜੀ ਕਿਹੜੇ ਮੋਲ ਵਿੱਚ ਘਰ ਆਪਣਾ ਪਵਨ ਨੀ ਨਗਰ ਚਾ ਨੰਬਰ ਗਲੀ ਚ ਦੀਪਕ ਨਰਸਿੰਘ ਹੋਂ ਵਾਲੀ ਗਲੀ ਚ ਠੀਕ ਹੈ ਜੀ ਅੱਜ ਕੀ ਵਾਰਤਾ ਤੋਂ ਇਹ ਕਰ ਅੱਜ ਅਸੀਂ ਤਾਂ ਡੇਰੇ ਗਿਆ ਅਸੀਂ ਬਿਆਸ ਜੀ ਸੇਵਾ ਤੇ ਗਏ ਸੀਗੇ ਤੇ ਸਾਨੂੰ ਦੁਪਹਿਰੇ ਫੋਨ ਆਇਆ ਬਟੀਆਂ ਸਾਡੀ ਦਾ ਕਹਿੰਦੇ ਵੀ ਤੁਸੀਂ ਸਰਜੀਤ ਦਾ ਫੋਨ ਨਹੀਂ ਚੱਕਦੇ ਮੈਂ ਕਿਹਾ ਵੀ ਅਸੀਂ ਸਾਇਲੈਂਟ ਤੇ ਲਾਇਆ ਸੀਗਾ ਤਾਂ ਨਹੀਂ ਚੱਕਦੇ ਉਹ ਕਹਿੰਦੇ ਉਹਦਾ ਤਾਂ ਨੁਕਸਾਨ ਹੋ ਗਿਆ ਘਬਰਾਇਆ ਬਹੁਤ ਹੈਬ ਤੁਸੀਂ ਉਹਨੂੰ ਫੋਨ ਕਰੋ ਫਿਰ ਮੈਂ ਫੋਨ ਕੀਤਾ ਤਾਂ ਬੜਾ ਘਬਰਾਉਂਦਾ ਸੀਗਾ ਜੜੀ ਬਹੁਤ ਨੁਕਸਾਨ ਹੋ ਗਿਆ ਆਪਣਾ ਤੇ ਫਿਰ ਮੈਂ ਪੁੱਛਿਆ ਕਹਿੰਦਾ ਵੀ ਗਹਣੇ ਗੱਟੇ ਵੀ ਸਾਰੇ ਲੱਗੇ ਆ ਤੇ ਕੈਸ਼ ਜਿੰਨਾ ਸੀਗਾ ਉਹ ਵੀ ਲਗਾ ਜੀ ਤੇ ਬਾਹਰੋਂ ਬੜੇ ਆ ਅੰਦਰ ਆ ਕੇ ਲਮਾਰੀਆਂ ਸੜੀਆਂ ਸਾਰੀਆਂ ਪੰਨ ਤੋੜ ਦਿੱਤੀਆਂ ਉਹਨਾਂ ਨੇ ਲੋਕਰ ਜਿਹੜੇ ਸੀਗੇ ਉਹ ਤੋੜ ਦਿੱਤੇ ਆ ਲੋਕਰ ਤੋੜ ਕੇ ਤਾਂ ਫੇਰ ਉਹ ਵਾਪਸ ਜਿਹਲੇ ਜਾ ਰਿਹਾ ਸੀਗਾ ਗਵਾਂਡੀ ਨੇ ਦੇਖਿਆ ਸਾਡੇ ਨੂੰ ਬਾਥਰੂਮ ਦੇ ਉੱਪਰ ਖੜਾ ਸੀਗਾ ਜੀ ਉਹ ਉਹ ਕਹਿੰਦਾ ਤੂੰ ਕਿੱਦਾਂ ਖੜਾਵੇਂ ਇੱਥੇ ਕੀ ਲੈਣਾ ਕਿੱਦਾਂ ਬੜੇ ਅੰਦਰ ਫਿਰ ਉਹ ਬਾਹਰਲੇ ਪਾਸੇ ਛਾਲ ਮਾਰ ਦਿੱਤੀ ਛਾਲ ਮਾਰ ਕੇ ਨੱਠਿਆ ਬੰਦਾ ਉਹਦੇ ਮਗਰ ਨੱਠਾ ਬੰਦਾ ਮਗਰ ਨੱਠਣ ਦੇ ਬਾਵਜੂਦ ਬਹੁਤ ਕਾਫੀ ਤੇਜ਼ੀ ਨਾਲ ਦੌੜ ਗਿਆ ਬੰਦੇ ਦੇ ਚੁੱਕ ਪਈ ਸੀ ਜਿਸ ਕਰਕੇ ਉਹ ਫੜ ਨਹੀਂ ਸਕਿਆ ਨਹੀਂ ਤਾਂ ਉਹਨੇ ਫੜ ਲੈਣਾ ਸੀ ਉਹਨਾਂ ਦੀ ਇਦਾਂ ਕਰਕੇ ਉਹ ਚਲਾ ਗਿਆ ਦੂਰ ਨੁਕਸਾਨ ਕਿੰਨਾ ਕੋਈ ਹੈ ਨੁਕਸਾਨ ਤਕਰੀਬਨ ਸਾਡਾ 2.5 ਲੱਖ ਤੋਂ 3 ਲੱਖ ਦੇ ਕਰੀਬ ਤੱਕ ਕੈਸ਼ ਲੈ ਕੇ ਗਿਆ ਜੀ ਕਾਕੇ ਸਾਡੇ ਦੇ ਅਲੱਗ ਪੈਸੇ ਸੀਗੇ ਤੇ ਨੋ ਸਾਡੀ ਦੇ ਪੈਸੇ ਅਲੱਗ ਸੀਗੇ ਉਹਦੇ ਮਾਪਿਆਂ ਨੇ ਵੀ ਇਹਨੂੰ ਕੁਝ ਦਿੱਤੇ ਹੋ ਸੀਗੇ ਖਰਚੜੇ ਨੂੰ ਬੱਚਿਆਂ ਨੇ ਅਲੱਗ ਆਪਣੇ ਪੈਸੇ ਜੋੜਿਓ ਸੀਗੇ ਜੀ ਟੋਟਲ 2.5 ਤੋਂ 3 ਲੱਖ ਦੇ ਕਰੀਬ ਸਾਡਾ ਇਹ ਨੁਕਸਾਨ ਹੋਇਆ ਜਿਹੜਾ ਕੈਸ਼ ਬਾਕੀ ਬਾਕੀ ਗਹਿਣੇ ਸਾਡੇ ਤਕਰੀਬਨ 4k ਦੇ ਕਰੀਬ 4 ਲੱਖ ਦੇ ਕਰੀਬ ਟੋਟਲੀ ਸਾਰੇ ਗਹਿਣੇ ਜਿੰਨੇ ਸੀ ਨਾ ਬਹੂ ਰਾਣੀ ਦੇ ਟੋਟਲ ਕਿੰਨਾ ਆਪਾਂ 6.5 7 ਲੱਖ ਦੇ ਨੇੜੇ ਕਰ ਲਓ ਥੋੜਾ ਉੱਪਰ ਥੱਲੇ ਨਾ ਤਾਂ ਗਹਿਣੇ ਜੋਖੀ ਹੋ ਸੀਗੇ ਤਨਾ ਪੂਰੇ ਪੈਸੇ ਨੇ ਐਗਜ਼ੈਕਟ ਫਿਗਰ ਦਾ ਯਾਦ ਨਹੀਂ ਤਾਂ ਕਿੰਨੇ ਪੈਸੇ ਆ ਬੱਚੇ ਜੋੜ ਲੈਂਦੇ ਪੈਸੇ ਕੱਕਾ ਸਾਡੇ ਜਲੇ ਸ਼ਾਮ ਨੂੰ ਘਰੋਂ ਆਦਾ ਤੇ ਗੁੱਡੀਆਂ ਨੂੰ ਪੈਸੇ ਦੇ ਦਿੰਦਾ ਪਿਆ ਰੱਖ ਲਾ ਉਹ ਇਕੱਠੇ ਕਰੀ ਜਾਂਦੀ ਸੀ ਉਹ ਜੀ ਇਹ ਕਿੰਨੇ ਕ ਵਜੇ ਦੀ ਗੱਲ ਆ ਜੀ ਇਹ ਦੁਪਹਿਰੇ ਅੰਦਾਜ਼ਾ 11:00 ਵਜੇ ਦੇ ਕਰੀਬ ਅੰਦਰ ਬੜਿਆ ਜੀ ਤੇ ਘੰਟੇ ਡੇਢ ਘੰਟੇ ਬਾਅਦ ਫਿਰ ਜਿਸਲੇ ਚੋਰ ਉੱਤਰਿਆ ਤਾਂ ਫਿਰ ਗਵਾਂਢੀ ਨੇ ਸਾਡੇ ਲੜਕੇ ਨੂੰ ਫੋਨ ਕੀਤਾ ਤੇ ਤੁਹਾਡੇ ਘਰ ਚੋਰੀ ਹੋ ਗਈ ਤਾਂ ਆ ਜਾਓ ਹੇ ਵਾਇਆ ਤਾਂ ਫਿਰ ਅੰਦਰੋਂ ਉਹਨਾਂ ਨੇ ਕੁੰਡਾ ਲਾਇਆ ਸਗਾ ਚੋਰ 21 ਸੀਗਾ ਜੀ ਉਸਨੇ ਤਾਂ ਇੱਕੋ ਦੇਖਿਆ ਜੀ ਹੁਣ ਇਹਨੂੰ ਪਤਾ ਕਿੰਨੇ ਹੋਗੇ ਜੀ ਉਸ ਵੇਲੇ ਤਾਂ ਚੋਰ ਇੱਕੋ ਸੀਗਾ ਜਿਸਲੇ ਉਹਨੇ ਦੇਖਿਆ ਦੌੜ ਗਿਆ ਉਹ ਔਰ ਕੱਲ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਥੇ ਨਲੋਈਆਂ ਚੌਕ ਦੇ ਵਿੱਚ ਯੂਰੀ ਲਾਈ ਆ ਉਹ ਹੁਣ ਸਾਡੇ ਘਰ ਆਏ ਸੀਗੇ ਬੰਦੇ ਜੀ ਉਹਨਾਂ ਨੇ ਦੇਖਿਆ ਜਿਦਾਂ ਅਲਮਾਰੀਆਂ ਇਹੇ ਤੋੜੀਆਂ ਸਾਡੇ 20 ਕਹਿੰਦੇ ਇਦਾਂ ਹੀ ਅਲਮਾਰੀਆਂ ਤੋੜੀਆਂ ਸਾਰੀਆਂ ਸੀਸੀਟੀ ਵੀ ਕੋਈ ਆਈ ਸਮਝ ਨਹੀਂ ਸਾਡੇ ਸੀਸੀਟੀ ਸਾਹ ਹਣਾ ਦੂਰ ਹੋਣੀਆਂ ਸਾਡੇ ਨੇੜੇ ਇੱਥੇ ਹਨੇ ਜੀ ਸੇਮ ਉਸੇ ਤਰ੍ਹਾਂ ਅਲਮਾਰੀਆਂ ਉਹਨਾਂ ਦੀ ਵੀ ਤੋੜੀਆਂ ਉਸੇ ਤਰ੍ਹਾਂ ਖਲਾਰਾ ਉਹਨਾਂ ਔਰ ਉਹਨਾਂ ਨੇ ਉਹਨਾਂ ਦੇ ਘਰ ਕੈਮਰੇ ਲੱਗੇ ਸਗੇ ਮੂਵੀ ਦੇ ਵਿੱਚ ਉਹਦਾ ਸਾਈਕਲ ਵੀ ਆਇਆ ਜੀ ਜਿਹੜਾ ਸਾਈਕਲ ਮੂਵੀ ਦੇ ਵਿੱਚ ਆਇਆ ਉਹੀ ਸਾਈਕਲ ਸਾਡੇ ਘਰ ਦੇ ਮੋੜੇ ਖੜਾ ਹੀ ਐ ਇਸ ਵੇਲੇ ਸੇਮ ਉਹੀ ਸਾਈਕਲ ਬਿਲਕੁਲ ਸਾਈਕਲ ਛੱਡ ਗਿਆ ਸਾਈਕਲ ਦੇ ਮਗਰ ਸ਼ਰਟ ਆ ਜਿਹੜੀ ਸ਼ਰਟ ਉਹਦੋਂ ਉਹਨੇ ਪਾਈ ਸੀ ਉਹਦੇ ਨਾਲ ਦੀ ਸ਼ਰਟ ਐ ਜਿਹੜੇ ਉਹ ਮੂਵੀ ਦੇ ਵਿੱਚ ਉਹਦੇ ਬੂਟ ਆ ਉਹਦੇ ਨਾਲ ਦੇ ਬੂਟ ਇੱਥੇ ਛੱਡ ਗਿਆ ਉਹਨਾਂ ਨੂੰ ਪੁਲਿਸ ਨੂੰ ਇਨਫੋਰਮ ਦਿੱਤੀ ਪੁਲਿਸ ਹਾਂਜੀ ਆਏ ਸੀਗੇ ਜੀ ਪੁੱਛ ਕੇ ਚੱਲ ਗਏ ਜੀ ਉਹ ਉਹ ਤਾਂ ਆਪਣੀਆਂ ਗੱਲਾਂ ਕਰਦੇ ਸੀਗੇ ਜੀ ਇੱਕ ਨਹੀਂ ਹੋਣਾ ਜੀ ਚਾਰ ਹੋਣੇ ਆ ਤਿੰਨ ਹੋਣੇ ਆ ਤੁਹਾਨੂੰ ਕੀ ਪਤਾ ਆਪਣੇ ਕਹਾਣੇ ਪਾਉਂਦੇ ਸੀ ਉਹ ਤਾਂ ਠੀਕ ਕੀ ਮੰਗ ਕਰਦਾ ਤੁਸੀਂ ਹੈ ਬਸ ਇਹੀ ਚਾਹੁੰਦੇ ਅਸੀਂ ਕਹਿੰਦੇ ਭੀ ਪ੍ਰਸ਼ਾਸਨ ਨੂੰ ਥੋੜਾ ਜਿਆ ਐਸਾ ਨਾ ਚਾਹੀਦਾ ਕਿ ਥੋੜਾ ਜਿਆ ਨੌਕਰੀਆਂ ਦਾ ਧਿਆਨ ਰੱਖੇ ਤਾਂ ਕਿ ਲੋਕਾਂ ਦਾ ਧਿਆਨ ਬੁਰੇ ਪਾਸੇ ਨੂੰ ਨਾ ਜਾਵੇ ਕੁਝ ਚਾਹੁੰਦੇ ਆ ਭੀ ਉਹ ਨਸ਼ੇ ਤੋਂ ਥੋੜਾ ਜਿਆ ਛੁਟਕਾਰਾ ਪਾਉਣ ਕਿਸ ਤਰ੍ਹਾਂ ਲੋਕਾਂ ਦਾ ਜਿਨ੍ਹਾਂ ਨੂੰ ਹੁਣ ਨਸ਼ਾ ਲੱਗਾ ਨਸ਼ਾ ਉਹਨਾਂ ਦਾ ਜਿਹੜੇ ਤੋੜ-ਤੋੜ ਕੇ ਉਹਨਾਂ ਨੂੰ ਖਾਂਦਾ ਪੈਸਾ ਕੋਲ ਨਹੀਂ ਹੁੰਦਾ ਫਿਰ ਸੋਚਦੇ ਕਿ ਕਿੱਥੇ ਅਸੀਂ ਕੁਝ ਕਰ ਸਕਦੇ ਆ ਤੇ ਉਸ ਵੇਲੇ ਉਹ ਜਿੱਥੇ ਵੀ ਉਹਨਾਂ ਦਾ ਦਾ ਲੱਗਦਾ ਉੱਥੇ ਚੋਰੀ ਕਰਕੇ ਤਾਂ ਆਪਣੇ ਨਸ਼ੇ ਪੂਰੇ ਕਰਦੇ ਜਿਸ ਕਰਕੇ ਜਿਸ ਕਰਕੇ ਇਹ ਦਿੱਕਤ ਆਉਂਦੀ ਹੈ ਜੀ ਹਾਂਜੀ ਸਦਾ ਥਾਣੇ ਲੱਗਦਾ ਤੁਹਾਨੂੰ ਹਾਂਜੀ ਸਦਾ ਥਾਣੇ ਲੱਗਦਾ ਜੀ